ਜਿਉਂ-ਜਿਉਂ ਨਾਮ ਅਭਿਆਸੀ ਸਿਮਰਨ ਕਰਦਾ ਜਾਂਦਾ, ਅੱਗੇ ਦੀ ਅੱਗੇ ਅਨੁਭਵ, ਅੱਗੇ ਦੀ ਅੱਗੇ ਦੀਆਂ ਪਰਤਾਂ ਖੁੱਲ੍ਹਦੀਆਂ ਜਾਂਦੀਆਂ ਨੇ। ਅਸੀਂ ਜੋ ਆਪਣੇ ਮਨ ਦੇ ਨਾਲ ਲੈ ਕੇ ਤੁਰ ਰਹੇ ਹਾਂ, ਉਹ ਹੈ ਸਾਡਾ ਆਪ ਦਾ ਹੰਕਾਰ, ਸਾਡੀ ਮੈਂ। ਤੇ ਜਦੋਂ ਅਸੀਂ ਸਿਮਰਨ ਕਰਨਾ ਹੈ ਤਾਂ ਸਾਨੂੰ ਆਪਣੀ ਮੈਂ ਛੱਡਣੀ ਪਵੇਗੀ, ਹੰਕਾਰ ਛੱਡਣਾ ਪਵੇਗਾ। ਜਿਨ੍ਹਾਂ ਜਿਨ੍ਹਾਂ ਗੱਲਾਂ ਤੇ ਅਸੀਂ ਮੇਰਾ ਮੇਰਾ ਮੇਰੀ ਮੇਰੀ ਕਰਦੇ ਹਾਂ, ਜਦ ਤੱਕ ਉੱਥੇ ਤੂੰ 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 ਹੀ ਤੂੰ ਨਹੀਂ ਆਉਂਦਾ, ਸਿਮਰਨ ਦੇ ਵਿੱਚ ਕਿਵੇਂ ਬਰਕਤਾਂ ਪੈਣਗੀਆਂ? ਦੁਨਿਆਵੀ ਕੰਮਾਂ ਕਾਰਾਂ ਦੇ ਵਿੱਚ ਅਸੀਂ ਤਰ੍ਹਾਂ ਤਰ੍ਹਾਂ ਦਾ ਲਾਲਚ ਕਰ ਲੈਂਦੇ ਹਾਂ। ਇਹ ਲਾਲਚ ਸਾਨੂੰ ਸਿਮਰਨ ਕਰਨ ਤੋਂ ਪਹਿਲਾਂ ਛੱਡਣਾ ਪਵੇਗਾ। ਤਰ੍ਹਾਂ ਤਰ੍ਹਾਂ ਦੇ ਅਸੀਂ ਭੋਜਨ ਛਕਦੇ ਹਾਂ ਤੇ ਭੋਜਨ ਛਕਣ ਲੱਗਿਆਂ ਅਸੀਂ ਸਿਰਫ ਆਪਣੀ ਰਸਨਾ ਦਾ, ਜੀਭ ਦਾ ਸਵਾਦ ਵੇਖਦੇ ਹਾਂ। ਤੇ ਜਦੋਂ ਕੋਈ ਨਾਮ ਅਭਿਆਸੀ ਸਿਮਰਨ ਦੇ ਵਿੱਚ ਜੁੜ ਜਾਂਦਾ ਹੈ, ਉਸ ਨੂੰ ਰਸ ਆਉਣਾ ਸ਼ੁਰੂ ਹੁੰਦਾ ਹੈ, ਤਾਂ ਇੱਧਰਲੇ ਕਈ ਤਰ੍ਹਾਂ ਦੇ ਛੱਤੀ ਪ੍ਰਕਾਰ ਦੇ ਖਾਣੇ ਉਸ ਨੂੰ ਫਿੱਕੇ ਮਹਿਸੂਸ ਹੁੰਦੇ ਨੇ। ਇਹ ਨਹੀਂ ਕਿ ਸਿਮਰਨ ਕਰਨ ਵਾਲਾ ਜੀਵ ਭੁੱਖਾ ਰਹੇਗਾ, ਭੁੱਖਾ ਮਰੇਗਾ, ਸਿਰਫ ਉਹ ਓਨਾ ਹੀ ਆਹਾਰ ਖਾਵੇਗਾ ਜਿੰਨਾ ਉਸਦੇ ਸਰੀਰ ਨੂੰ ਲੋੜ ਹੈ। ਫਿਰ ਇਸ ਤੋਂ ਬਾਅਦ ਜੋ ਜੀਵ ਹਰ ਸਮੇਂ ਨੀਂਦ ਦੇ ਵਿੱਚ ਰਹਿੰਦੇ ਨੇ, ਉਬਾਸੀਆਂ ਲੈਂਦੇ ਨੇ, ਸੁਸਤੀ ਦੇ ਵਿੱਚ ਪਏ ਰਹਿੰਦੇ ਨੇ, ਉਹ ਨਾਮ ਸਿਮਰਨ ਕਿਵੇਂ ਕਰ ਸਕਦੇ ਨੇ? ਇਸ ਵਾਸਤੇ ਸਾਨੂੰ ਆਪਣੀ ਨੀਂਦ ਨੂੰ ਵੀ ਪਹਿਲਾਂ ਘਟਾਉਣਾ ਪਵੇਗਾ, ਕਿਉਂਕਿ ਜਾਪ ਕਰਨ ਵਾਸਤੇ, ਭਗਤੀ ਕਰਨ ਵਾਸਤੇ ਮਨ ਦਾ ਜਾਗਣਾ ਜ਼ਰੂਰੀ ਹੈ, ਨਾ ਕਿ ਮਨ ਨੂੰ ਭਵ ਸਾਗਰ ਦੇ ਵਿੱਚ ਡੇਗ ਦੇਣਾ। ਕਿਉਂਕਿ ਇਹ ਕੰਮ ਕਾਲ ਸਾਡੇ ਕੋਲੋਂ ਹਰ ਸਮੇਂ ਕਰਵਾ ਲੈਂਦਾ ਹੈ। ਜਦੋਂ ਅਸੀਂ ਗੁਰਬਾਣੀ ਪੜ੍ਹਨ ਲੱਗਦੇ ਹਾਂ, ਸਾਨੂੰ ਨੀਂਦ ਆਉਣੀ ਸ਼ੁਰੂ ਹੋ ਜਾਂਦੀ ਹੈ ਤੇ ਅਸੀਂ ਸੌਂ ਜਾਂਦੇ ਹਾਂ। ਜਾਣਾ ਤਾਂ ਅਸੀਂ ਸਹਿਜ ਵਿੱਚ ਹੀ ਹੈ, ਪਰ ਜਦੋਂ ਤੱਕ ਅਸੀਂ ਗਿਆਨ ਲੈਣਾ ਹੈ ਉਦੋਂ ਤੱਕ ਅਸੀਂ ਸਾਵਧਾਨ ਹੋ ਕੇ ਗੁਰਬਾਣੀ ਪੜ੍ਹਨੀ ਹੈ, ਸਾਵਧਾਨ ਹੋ ਕੇ ਹੀ ਜਾਪ ਕਰਨਾ ਹੈ। ਸਾਵਧਾਨ ਦਾ ਕੀ ਮਤਲਬ ਹੈ ਕਿ ਮਨ ਨੂੰ ਇਕਾਗਰ ਰੱਖਣਾ, ਮਨ ਨੂੰ ਹਾਜ਼ਰ ਰੱਖਣਾ। ਜੋ ਰਸਨਾ ਬੋਲ ਰਹੀ ਹੈ ਉਹ ਕੰਨਾਂ ਦੇ ਦੁਆਰਾ ਅਸੀਂ ਸੁਣਨਾ ਹੈ। ਜੇ ਸੁਣ ਲਿਆ ਤਾਂ ਮਨ ਉਸ ਸਮੇਂ ਸੌ ਪਰਸੈਂਟ ਹਾਜ਼ਰ ਹੈ। ਭਗਤੀ ਕਰਨ ਵਾਸਤੇ ਸਾਵਧਾਨੀ ਬਹੁਤ ਜ਼ਰੂਰੀ ਹੈ, ਮਨ ਦਾ ਸਾਵਧਾਨ ਹੋਣਾ ਜ਼ਰੂਰੀ ਹੈ, ਤਾਂ ਹੀ ਪਤਾ ਚੱਲੇਗਾ ਕਿ ਧਿਆਨ ਦੇ ਵਿੱਚ ਨਾ ਅਸੀਂ ਬੀਤੇ ਹੋਏ ਸਮੇਂ ਬਾਰੇ ਸੋਚ ਰਹੇ ਹਾਂ, ਨਾ ਆਉਣ ਵਾਲੇ ਸਮੇਂ ਬਾਰੇ ਸੋਚ ਰਹੇ ਹਾਂ। ਪ੍ਰੈਜ਼ੈਂਟ ਦੇ ਵਿੱਚ ਕੀ ਹੋ ਰਿਹਾ ਹੈ ਅਸੀਂ ਇਹ ਵੇਖਣਾ ਹੈ। ਹੁਣ ਜਿਸ ਜੀਵ ਦਾ ਮਨ ਤਰ੍ਹਾਂ ਤਰ੍ਹਾਂ ਦੇ ਵਿਚਾਰਾਂ, ਵਾਸ਼ਨਾਵਾਂ ਦੇ ਵਿੱਚ ਖਿੰਡਿਆ ਪਿਆ ਹੈ, ਉਹ ਜਾਪ ਕੀ ਕਰੇਗਾ? ਤੇ ਜੇ ਅਸੀਂ ਇਹ ਸੋਚ ਲਈਏ ਕਿ ਸਾਡਾ ਧਿਆਨ ਜੇ ਕਿਤੇ ਵਿਖਰਿਆ ਹੈ ਤਾਂ ਕੋਈ ਗੱਲ ਨਹੀਂ, ਅਸੀਂ ਰਸਨਾ ਤੋਂ ਤਾਂ ਵਾਹਿਗੁਰੂ ਵਾਹਿਗੁਰੂ ਕਰੀਏ, ਤਾਂ ਵਾਹਿਗੁਰੂ ਜੀ ਉਸ ਜਾਪ ਦਾ ਕੋਈ ਫਾਇਦਾ ਨਹੀਂ ਹੋਵੇਗਾ, ਕਿਉਂਕਿ ਮਨ ਸਾਡਾ ਜਿੱਥੇ ਵਿਚਾਰ ਲੈ ਕੇ ਗਿਆ ਹੈ, ਹਾਜ਼ਰੀ ਉੱਥੇ ਦੀ ਹੀ ਲੱਗੇਗੀ। ਪਹਿਲੇ ਸਮਿਆਂ ਦੇ ਵਿੱਚ ਜੋ ਜੀਵ ਨਾਮ ਜਪਦੇ ਸੀ, ਉਹ ਆਪਣੇ ਹੱਥ ਦੇ ਵਿੱਚ ਜ਼ਿਆਦਾਤਰ ਮਾਲਾ ਰੱਖਦੇ ਸੀ। ਕੋਈ ਵੀ ਕੰਮਕਾਰ ਕਰਨਾ, ਆਪਾਂ ਆਪਣੀਆਂ ਦਾਦੀਆਂ ਨਾਨੀਆਂ ਨੂੰ ਵੇਖਿਆ ਹੈ ਕਿ ਉਹਨਾਂ ਦੇ ਹੱਥ ਦੇ ਵਿੱਚ ਮਾਲਾ ਹੁੰਦੀ ਸੀ।
ਤੇ ਜਦੋਂ ਉਹਨਾਂ ਨੇ ਸੰਸਾਰ ਦੇ ਵਿੱਚ ਵੀ ਵਿਚਰਨਾ ਹੈ ਤਾਂ ਮਾਲਾ ਉਹਨਾਂ ਦੀ ਚੱਲਦੀ ਰਹਿੰਦੀ ਹੁੰਦੀ ਸੀ, ਰਸਨਾ ਦੇ ਵਿੱਚ ਜਾਪ ਚੱਲਦਾ ਰਹਿੰਦਾ ਹੁੰਦਾ ਸੀ। ਪਰ ਹੁਣ ਅਸੀਂ ਆਪਣੇ ਸੁਆਸਾਂ ਨੂੰ ਹੀ ਮਾਲਾ ਬਣਾ ਲੈਣਾ ਕਿ ਸਾਨੂੰ ਬਾਹਰੀ ਮਾਲਾ ਫੜਨ ਦੀ ਵੀ ਲੋੜ ਨਾ ਪਵੇ। ਜਿਵੇਂ ਸਾਡੇ ਸੁਆਸ ਮਾਲਕ ਨੇ ਬਚਪਨ ਤੋਂ ਲੈ ਕੇ ਬੁਢੇਪੇ ਤੱਕ ਚਲਾਈ ਜਾਣੇ ਨੇ, ਇਹ ਚੱਲੀ ਜਾਂਦੇ ਨੇ, ਰੁਕਣ ਦਾ ਨਾਮ ਨਹੀਂ ਲੈ ਰਹੇ। ਅਸੀਂ ਇਸ ਦੇ ਨਾਲ ਸਿਮਰਨ ਨੂੰ ਜੋੜ ਦੇਣਾ। ਲੋ ਫਿਰ ਸਾਡਾ ਸਿਮਰਨ ਚੌਵੀ ਘੰਟੇ ਚੱਲੇਗਾ, ਹਰ ਸਮੇਂ ਚੱਲੇਗਾ, ਸੁਰਤ ਖਿੰਡੇਗੀ ਹੀ ਨਹੀਂ। ਸੰਗਤ ਜੀ, ਭਗਤੀ ਕਰਨ ਵਾਸਤੇ, ਨਾਮ ਜਪਣ ਵਾਸਤੇ ਕਿਸੇ ਵੀ ਵਹਿਮ ਭਰਮ ਕਰਮ ਕਾਂਡ ਕਰਨ ਦੀ ਕੋਈ ਵੀ ਲੋੜ ਨਹੀਂ ਹੈ। ਗੁਰਬਾਣੀ ਵਿੱਚ ਗੁਰੂ ਜੀ ਨੇ ਸਿਰਫ ਤਿੰਨ ਜੋ ਆਪਣੀਆਂ ਗਿਆਨ ਇੰਦਰੀਆਂ, ਕਰਮ ਇੰਦਰੀਆਂ ਨੇ, ਇਹਨਾਂ ਦੀ ਵਰਤੋਂ ਕਰਨ ਨੂੰ ਕਿਹਾ ਹੈ, ਰਸਨਾ, ਨੇਤਰ ਤੇ ਕੰਨ। ਇਹਨਾਂ ਦੀ ਵਰਤੋਂ ਕਰਕੇ ਹੀ ਅਸੀਂ ਜਾਪ ਸ਼ੁਰੂ ਕਰਨਾ ਹੈ। ਫਿਰ ਮਨ ਕਿੱਥੇ ਪਹੁੰਚ ਜਾਂਦਾ ਹੈ? ਦਸਮ ਦਵਾਰ ਤੇ ਪਹੁੰਚ ਜਾਂਦਾ ਹੈ, ਜਿੱਥੇ ਅਨਹਦ ਸ਼ਬਦ ਹਰ ਸਮੇਂ ਚੱਲਦੇ ਨੇ, ਜਿੱਥੋਂ ਅੰਮ੍ਰਿਤ ਵਰਖਾ ਹੁੰਦੀ ਹੈ, ਅੰਮ੍ਰਿਤ ਰਸ ਆਉਂਦਾ ਹੈ। ਬਸ ਜਾਪ ਕਰਨ ਲਈ ਸਾਨੂੰ ਇੱਕੋ ਚੀਜ਼ ਦੀ ਲੋੜ ਹੈ ਕਿ ਸਾਵਧਾਨ ਹੋਣਾ ਹੈ, ਮਨ ਨੂੰ ਇਕਾਗਰ ਕਰਨਾ ਹੈ। ਹੁਣ ਅਸੀਂ ਇਹ ਵੀ ਕਹਿੰਦੇ ਹਾਂ ਕਿ ਸਾਡਾ ਮਨ ਤਾਂ ਟਿਕਦਾ ਹੀ ਨਹੀਂ। ਵਾਹਿਗੁਰੂ ਜੀ, ਟਿਕਾਉਣਾ ਵਾਹਿਗੁਰੂ ਗੁਰਮੰਤਰ ਨੇ ਹੈ। ਜਿਵੇਂ ਜਿਵੇਂ ਜਾਪ ਰਸਨਾ ਤੇ ਚੱਲਦਾ ਹੈ, ਸਾਡਾ ਧਿਆਨ ਇਕਾਗਰ ਹੋਣਾ ਸ਼ੁਰੂ ਹੁੰਦਾ ਹੈ। ਗੁਰਮੰਤਰ ਅਸੀਂ ਕੋਈ ਵੀ ਜਪੀਏ, ਅਸੀਂ ਅੱਜ ਕੱਲ੍ਹ ਇਹ ਵੇਖਦੇ ਹਾਂ ਨਾ ਕਿ ਕਿਹੜੇ ਪਾਠ ਦੇ ਵਿੱਚ ਜ਼ਿਆਦਾ ਸ਼ਕਤੀ ਹੈ, ਕਿੱਥੋਂ ਸਾਨੂੰ ਰਿੱਧੀਆਂ ਸਿੱਧੀਆਂ ਮਿਲਣਗੀਆਂ, ਕਿੱਥੇ ਸਾਡੇ ਮਨ ਦੀਆਂ ਇੱਛਾਵਾਂ ਪੂਰੀਆਂ ਹੋਣਗੀਆਂ। ਵਾਹਿਗੁਰੂ ਜੀ, ਦੁਨੀਆ ਦੇ ਵਿੱਚ ਜਿੰਨੇ ਵੇਦ ਬਣੇ ਆ, ਜਿੰਨੇ ਗੁਰਮੰਤਰ ਬਣੇ ਆ, ਜਿੰਨੇ ਪਾਠ ਪੂਜਾ ਨੇ, ਜਦ ਤੱਕ ਅਸੀਂ ਮਨ ਨੂੰ ਇਕਾਗਰ ਕਰਕੇ ਉਸ ਨੂੰ ਸੁਣ ਨਹੀਂ ਲੈਂਦੇ, ਉਸ ਦਾ ਕੋਈ ਵੀ ਨਤੀਜਾ ਨਿਕਲ ਕੇ ਬਾਹਰ ਨਹੀਂ ਆਵੇਗਾ। ਹੁਣ ਕੋਈ ਸੋਚਦਾ ਹੈ ਕਿ ਵਾਹਿਗੁਰੂ ਜਪ ਲਈਏ, ਕੋਈ ਸੋਚਦਾ ਹੈ ਸਤਨਾਮ, ਕੋਈ ਕਹਿੰਦਾ ਹੈ ਏਕ ਓੰਕਾਰ, ਹੋਰ ਬਹੁਤ ਗੁਰਮੰਤਰ ਨੇ। ਪਰ ਜਦ ਤੱਕ ਸਾਡੇ ਮਨ ਨੇ ਇਸ ਨੂੰ ਸੁਣਿਆ ਨਹੀਂ, ਉਹ ਆਪਣਾ ਅਸਰ ਨਹੀਂ ਦਿਖਾਵੇਗਾ। ਹੁਣ ਜਦੋਂ ਸਾਨੂੰ ਕਿਸੇ ਵੀ ਚੀਜ਼ ਦੇ ਵਿੱਚ ਰਸ ਆਉਣਾ ਸ਼ੁਰੂ ਹੋ ਜਾਂਦਾ, ਦੁਨਿਆਵੀ ਤੌਰ ਤੇ ਵੀ ਲਾਈਏ ਕਿ ਜਦੋਂ ਕੋਈ ਜੀਵ, ਦੋ ਜੀਵ ਕਿਸੇ ਦੀ ਨਿੰਦਿਆ ਚੁਗਲੀ ਕਰਦੇ ਆ ਤੇ ਸਾਨੂੰ ਵੀ ਜੇ ਨਿੰਦਿਆ ਚੁਗਲੀ ਦੇ ਵਿੱਚ ਰਸ ਆ ਰਿਹਾ ਹੈ ਤਾਂ ਅਸੀਂ ਉਹਨਾਂ ਦੋਹਾਂ ਜੀਵਾਂ ਦੇ ਨਾਲ ਨਾਲ ਜਾ ਕੇ ਬੈਠ ਜਾਵਾਂਗੇ ਤੇ ਗੱਲਾਂ ਸੁਣਨੀਆਂ ਸ਼ੁਰੂ ਕਰਾਂਗੇ। ਇਸੇ ਤਰ੍ਹਾਂ ਆਪਾਂ ਸੰਗਤ ਦੇ ਵਿੱਚ ਵੀ ਵੇਖਦੇ ਹਾਂ ਕਿ ਜੇ ਸਾਨੂੰ ਸੰਗਤ ਦੇ ਵਿੱਚ ਕਥਾ ਸੁਣਨ ਦੇ ਵਿੱਚ ਰਸ ਆਉਂਦਾ ਹੈ, ਆਨੰਦ ਆਉਂਦਾ ਹੈ, ਅਸੀਂ ਇੰਟਰਸਟਿਡ ਹਾਂ ਕਿ ਵੇਖੀਏ ਕਿਹੜੀ ਗੱਲ ਹੋ ਰਹੀ ਆ, ਕੋਈ ਨਵੀਂ ਗੱਲ ਚੱਲ ਰਹੀ ਆ, ਕੋਈ ਨਵੇਂ ਤਰੀਕੇ ਦੀ ਗੱਲ ਚੱਲ ਰਹੀ ਆ, ਕੋਈ ਸਿਮਰਨ ਦੀ, ਮਾਲਕ ਦੀ ਵਿਚਾਰ ਚੱਲ ਰਹੀ ਹੈ, ਤਾਂ ਅਸੀਂ ਸੰਗਤ ਦੇ ਵਿੱਚ ਜੇ ਪਿੱਛੇ ਬੈਠੇ ਹਾਂ ਤਾਂ ਅੱਗੇ ਆ ਕੇ ਬੈਠ ਜਾਵਾਂਗੇ ਕਿ ਅਸੀਂ ਕੋਈ ਵੀ ਗੱਲ ਸਕਿਪ ਨਾ ਕਰ ਦਈਏ। ਜਾਪ ਸ਼ੁਰੂ ਕਰਨ ਤੋਂ ਪਹਿਲਾਂ ਸਾਨੂੰ ਗਿਣਤੀਆਂ ਮਿਣਤੀਆਂ ਛੱਡਣੀਆਂ ਪਵੇਗੀਆਂ।
ਹੁਣ ਅਸੀਂ ਕੀ ਕਰਦੇ ਹਾਂ ਕਿ ਅਸੀਂ ਪੰਜ ਪਾਠ ਜਪਜੀ ਸਾਹਿਬ ਜੀ ਦੇ ਕੀਤੇ, ਦੋ ਪਾਠ ਅੱਜ ਅਸੀਂ ਸੁਖਮਨੀ ਸਾਹਿਬ ਜੀ ਦੇ ਕੀਤੇ। ਅਸੀਂ ਸੁਣਿਆ ਕੀ ਹੈ ਵਿੱਚੋਂ, ਸਮਝਿਆ ਕੀ ਹੈ ਵਿੱਚੋਂ? ਤਾਂ ਕਰਕੇ ਇਹਨਾਂ ਗਿਣਤੀਆਂ ਮਿਣਤੀਆਂ ਤੋਂ ਉੱਪਰ ਉੱਠਣਾ ਪਵੇਗਾ। ਜਾਪ ਕਰਨ ਸਮੇਂ ਵੀ ਅਸੀਂ ਪੁੱਛਦੇ ਹਾਂ ਕਿ ਕਿੰਨਾ ਸਮਾਂ ਕਰੀਏ। ਠੀਕ ਹੈ, ਸਵਾਲ ਕਰਨਾ ਬਣਦਾ ਹੈ, ਤਾਂ ਹੀ ਤੇ ਸਾਨੂੰ ਗਿਆਨ ਆਵੇਗਾ। ਤੇ ਅਸੀਂ ਜੇ ਗੁਰੂ ਮਹਾਰਾਜ ਜੀ ਕੋ ਪੁੱਛਦੇ ਹਾਂ ਕਿ ਮਹਾਰਾਜ ਜੀ, ਸਾਨੂੰ ਦੱਸੋ ਕਿ ਅਸੀਂ ਕਿੰਨਾ ਸਮਾਂ ਬੈਠ ਕੇ ਜਾਪ ਕਰੀਏ, ਕਿੰਨਾ ਸਮਾਂ ਬੈਠੀਏ? ਮਹਾਰਾਜ ਕਹਿੰਦੇ, ਜੇਤੇ ਸਾਸ ਗਰਾਸ ਮਨ ਲੇਤਾ ਤੇਤੇ ਹੀ ਗੁਣ ਗਾਈਏ। ਅਜਿਹੇ ਸ਼ਬਦਾਂ ਨੂੰ ਜਦੋਂ ਅਸੀਂ ਸੁਣਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਹੈ ਕਿ ਮਹਾਰਾਜ ਕਹਿੰਦੇ ਨੇ ਕਿ ਹਰ ਸਮੇਂ ਆਪਣੀ ਸੁਰਤ ਨੂੰ ਮਾਲਕ ਦੇ ਨਾਲ ਜੋੜ ਕੇ ਰੱਖੋ। ਕੀ ਪਤਾ ਕਿੱਥੇ ਸਾਡੇ ਸੁਆਸ ਖਤਮ ਹੋ ਜਾਣ ਤੇ ਸਾਨੂੰ ਬੁਲਾਵਾ ਆ ਜਾਵੇ ਤੇ ਅਸੀਂ ਜਮਾਂ ਵੱਲ ਨੂੰ ਜਾਣ ਦੀ ਬਜਾਏ ਅਸੀਂ ਮਾਲਕ ਦੇ ਨਾਲ ਜੁੜੇ ਰਹੀਏ। ਤੇ ਮਹਾਰਾਜ ਨੇ ਇਹ ਵੀ ਬੜਾ ਸ਼ਰਤੀਆ ਤੌਰ ਤੇ ਕਿਹਾ ਹੈ ਕਿ ਜੋ ਜੀਵ ਆਖਰੀ ਸੁਆਸ ਤੇ ਮਾਲਕ ਨੂੰ ਯਾਦ ਕਰ ਲਵੇਗਾ, ਉਹ ਜਮਾਂ ਦੇ ਵਸ ਵਿੱਚ ਨਹੀਂ ਪਵੇਗਾ, ਮਾਲਕ ਉਸ ਨੂੰ ਮੁਕਤ ਕਰ ਦੇਣਗੇ। ਇਸ ਵਾਸਤੇ ਅਸੀਂ ਜਾਪ ਕਰਨ ਸਮੇਂ ਵੀ ਇਹ ਨਹੀਂ ਵੇਖਣਾ ਕਿ ਅਸੀਂ ਕਿੰਨਾ ਸਮਾਂ ਬੈਠੇ ਹਾਂ। ਇਹ ਭਗਤੀ ਦਾ ਮਾਰਗ ਹੈ, ਪ੍ਰੇਮ ਦਾ ਮਾਰਗ ਹੈ। ਅਸੀਂ ਧਾਤ ਦਾ ਰਸਤਾ ਛੱਡ ਦਿੱਤਾ ਪਿੱਛੇ, ਜੋ ਅਸੀਂ ਪਹਿਲਾਂ ਕਰਦੇ ਆਏ ਸੀ। ਸਾਡਾ ਹੁਣ ਜੀਵਨ ਬਦਲ ਗਿਆ ਹੈ। ਉਹ ਕਿਸ ਨੇ ਬਦਲਣਾ ਹੈ? ਉਹ ਜਾਪ ਨੇ ਬਦਲਣਾ ਹੈ। ਪਿਆਰ ਦੇ ਵਿੱਚ ਆਪਾਂ ਬੈਠਣਾ ਹੈ ਤੇ ਪਿਆਰ ਦੇ ਵਿੱਚ ਹੀ ਮਾਲਕ ਨੂੰ ਆਵਾਜ਼ਾਂ ਮਾਰਨੀਆਂ ਨੇ, ਪਿਆਰ ਦੇ ਵਿੱਚ ਹੀ ਅਨਹਦ ਸ਼ਬਦਾਂ ਨੂੰ ਸੁਣਨਾ ਹੈ। ਜਾਪ ਕਰਨ ਤੋਂ ਪਹਿਲਾਂ ਅਸੀਂ ਆਪਣੇ ਮਨ ਦੇ ਨਾਲ ਆਪਣੇ ਸਿਰ ਦੇ ਉੱਤੇ ਬੋਝ ਚੱਕੀ ਫਿਰਦੇ ਹਾਂ। ਅਸੀਂ ਆਹ ਕਰਨਾ ਹੈ, ਅਸੀਂ ਉਹ ਕਰਨਾ ਹੈ। ਅਸੀਂ ਕਿਤੇ ਨਾ ਕਿਤੇ ਕੋਈ ਨਾ ਕੋਈ ਆਪਣੇ ਮਨ ਦੇ ਵਿਚਾਰਾਂ ਰਾਹੀਂ ਪੰਗਾ ਜ਼ਰੂਰ ਲਿਆ ਹੈ ਤੇ ਅਸੀਂ ਪੰਡ ਚੱਕੀ ਫਿਰਦੇ ਹਾਂ। ਤੇ ਜਾਪ ਕਰਨ ਤੋਂ ਬਾਅਦ ਇਹੀ ਪੰਡ ਅਸੀਂ ਉਤਾਰ ਦਿੰਨੇ ਹਾਂ। ਅਸੀਂ ਗੁਰੂ ਦੇ ਕੋਲੋਂ ਕੀ ਲੈ ਲੈਂਦੇ ਹਾਂ? ਸੁੱਖ ਲੈ ਲੈਂਦੇ ਹਾਂ। ਦੁੱਖ ਅਸੀਂ ਉੱਧਰ ਨੂੰ ਕਰ ਦਿੰਦੇ ਹਾਂ ਤੇ ਸੁੱਖ ਉੱਥੋਂ ਲੈ ਲੈਂਦੇ ਹਾਂ। ਦੁੱਖ ਪਰਹਰ ਸੁੱਖ ਘਰ ਲੈ ਜਾਏ। ਅਸੀਂ ਆਪਣੀ ਸਾਰੀ ਚਿੰਤਾ ਮਾਲਕ ਨੂੰ, ਗੁਰੂ ਨੂੰ ਦੇ ਦਿੰਦੇ ਹਾਂ ਕਿ ਸਾਡਾ ਅੱਜ ਤੋਂ ਬਾਅਦ ਜੋ ਵੀ ਕੁਝ ਵਾਧਾ ਘਾਟਾ, ਸੁੱਖ ਦੁੱਖ, ਮਾਨ ਅਪਮਾਨ ਹੋਣਾ ਹੈ, ਇਹ ਤੁਹਾਡਾ ਹੀ ਹੈ, ਸਾਡਾ ਇਹਦੇ ਵਿੱਚ ਕੁਝ ਵੀ ਨਹੀਂ ਹੈ। ਫਿਰ ਮਨ ਸੁਖੀ ਹੋ ਜਾਂਦਾ। ਇਸ ਵਾਸਤੇ ਨਾਮ ਜਾਪ ਕਰਨ ਤੋਂ ਪਹਿਲਾਂ, ਨਾਮ ਜਪਣ ਤੋਂ ਪਹਿਲਾਂ ਸਾਨੂੰ ਇਹਨਾਂ ਗੱਲਾਂ ਦਾ ਜ਼ਰੂਰ ਪਤਾ ਹੋਣਾ ਚਾਹੀਦਾ ਹੈ।